ਸਨਮਾਨਿਤ ਤੇ ਸਤਿਕਾਰਯੋਗ ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ ਸਾਡਾ ਚੈਨਲ Awaaz E Khalak। ਗੱਲ ਕਰਨ ਤੋਂ ਪਹਿਲਾਂ ਅਸੀਂ ਤੁਹਾਡੇ ਨਾਲ ਇੱਕ ਗੱਲ, ਇੱਕ ਵਿਚਾਰ ਜ਼ਰੂਰ ਸਾਂਝੀ ਕਰਨ ਜਾ ਰਹੇ ਹਾਂ ਕਿ ਅਸੀਂ ਸ਼ਿਸ਼ਟਾਚਾਰ ਤੋਂ ਗੱਲ ਸ਼ੁਰੂ ਕੀਤੀ ਸੀ। ਹੁਣ ਸ਼ਿਸ਼ਟਾਚਾਰ ਰਾਜਨੀਤੀ ਨੂੰ ਕਿਸ ਪਾਸੇ ਲਿਜਾ ਰਿਹਾ ਤੇ ਰਾਜਨੀਤੀ ਪੰਜਾਬ ਦੀ ਕਿਸ ਪਾਸੇ ਨੂੰ ਤੁਰ ਰਹੀ ਹੈ। ਹਰ ਘਰ ਦੇ ਵਿੱਚ ਜਿੱਥੇ ਪੰਜਾਬ ਦੇ ਅਸਲ ਮੁੱਦੇ, ਪੰਜਾਬ ਦੇ ਅਸਲ ਦੁਖਾਂਤ ਨੇ ਜਿਹੜੇ, ਉਹ ਗਾਇਬ ਹੋ ਗਏ ਨੇ। ਹਰ ਪਾਸੇ ਚਰਚਾ ਜਿਹੜੀ ਉਹ ਰਾਜਨੀਤੀ ਦੀ ਹੋ ਰਹੀ ਆ। ਉੱਥੇ ਦਲ ਬਦਲੂ ਰਾਜਨੀਤੀ ਦੇ ਵਿੱਚੋਂ ਸ਼ਿਸ਼ਟਾਚਾਰ ਜਿਸ ਤਰ੍ਹਾਂ ਮੈਂ ਕਿਹਾ ਖਤਮ ਹੋ ਰਿਹਾ ਤੇ ਆਉਣ ਵਾਲੇ ਹਾਲਾਤ ਕਿਸ ਤਰ੍ਹਾਂ ਦੇ ਨੇ, ਤੁਹਾਨੂੰ ਤੁਹਾਡੇ ਨਾਲ ਅਸੀਂ ਜਾਣਕਾਰੀ ਸਾਂਝੀ ਕਰਨ ਦਾ ਯਤਨ ਕਰੀਏ। ਇੱਕ ਕਿਉਂਕਿ ਮੇਰੇ ਨਾਲ ਨੇ ਸਰਦਾਰ ਤਰਲੋਚਨ ਸਿੰਘ ਜੀ ਭਮੱਦੀ। ਭਮੱਦੀ ਸਾਹਿਬ, ਸਵਾਗਤ।
ਬਹੁਤ ਬਹੁਤ ਧੰਨਵਾਦ ਕੁਲਦੀਪ ਸਿੰਘ।
ਸੰਗਰੂਰ ਲੋਕ ਸਭਾ ਹਲਕੇ ਦੀ ਸਥਿਤੀ ਇਸ ਵੇਲੇ ਕੁਝ ਹੋਰ ਤਰ੍ਹਾਂ ਦੀ ਬਣੀ ਹੈ। ਜਾਣਨ ਦਾ ਯਤਨ ਤੇ ਭਮੱਦੀ ਸਾਹਿਬ ਤੋਂ ਕਰਨਾ ਹੈ ਆਪਾਂ। ਉੱਥੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਖਿਲਾਫ ਚੋਣ ਲੜਦਾ ਇੱਕ ਨੌਜਵਾਨ ਹੈ ਕਾਂਗਰਸ ਪਾਰਟੀ ਦਾ ਦਲਵੀਰ ਗੋਲਡੀ। ਗੋਲਡੀ ਯੂਥ ਕਾਂਗਰਸ ਦੇ ਪਲੇਟਫਾਰਮ ਤੋਂ ਲੋਕਤੰਤਰ ਵਿਧੀ ਦੁਆਰਾ ਉੱਭਰਦਾ ਨੌਜਵਾਨ ਹੈ। ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਰਿਹਾ ਪੰਜਾਬ ਯੂਨੀਵਰਸਿਟੀ ਦਾ। ਉੱਥੋਂ ਨਿਕਲ ਕੇ ਰਾਹੁਲ ਗਾਂਧੀ ਦੇ ਸੰਪਰਕ ਵਿੱਚ ਆਉਂਦਾ ਹੈ, ਯੂਥ ਕਾਂਗਰਸ ਦੀਆਂ ਪੌੜੀਆਂ ਚੜ੍ਹ ਕੇ ਰਾਜਨੀਤੀ ਵਿੱਚ ਦਾਖਲ ਹੁੰਦਾ ਹੈ ਤੇ ਉਹ ਐਮਐਲਏ ਬਣਦਾ, ਵਿਧਾਨ ਸਭਾ ਦੇ ਵਿੱਚ ਜਾਂਦਾ ਹੈ ਲਗਭਗ ਬੱਤੀ ਚੌਂਤੀ ਸਾਲ ਦੀ ਉਮਰ ਦੇ ਵਿੱਚ। ਹਲਕਾ ਧੂਰੀ ਦੇ ਵਿੱਚ ਕੰਮ ਕਰਦਾ ਹੈ, ਆਪਣੀ ਪਤਨੀ ਨਾਲ ਮਿਲ ਕੇ ਬਹੁਤ ਕੰਮ ਕਰਦਾ ਹੈ ਤੇ ਸਿਆਣਾ ਤੇ ਸੂਝਵਾਨ ਨੌਜਵਾਨ ਵਜੋਂ, ਨੌਜਵਾਨ ਐਮਐਲਏ ਵਜੋਂ ਸਾਹਮਣੇ ਆਉਂਦਾ ਹੈ। ਉਸ ਤੋਂ ਬਾਅਦ ਮੁੱਖ ਮੰਤਰੀ ਚੋਣ ਲੜਦੇ ਨੇ ਭਗਵੰਤ ਮਾਨ ਜੀ ਅਗਲੀਆਂ ਚੋਣਾਂ ਵਿੱਚ, ਉਹਨਾਂ ਦੇ ਮੁਕਾਬਲੇ ਗੋਲਡੀ ਨੂੰ ਉਤਾਰਿਆ ਜਾਂਦਾ ਹੈ ਦੁਬਾਰਾ। ਜਦੋਂ ਗੋਲਡੀ ਦੇ ਚੋਣ ਪ੍ਰਚਾਰ ਦੇ ਵਿੱਚ ਪ੍ਰਿਯੰਕਾ ਗਾਂਧੀ ਵਰਗੇ ਵੱਡੇ ਲੀਡਰ ਆਉਂਦੇ ਨੇ, ਉਹ ਚੋਣ ਹਾਰ ਜਾਂਦਾ ਹੈ। ਚੋਣ ਹਾਰਨ ਤੋਂ ਬਾਅਦ ਉਪ ਚੋਣ ਹੁੰਦੀ ਹੈ ਸੰਗਰੂਰ ਦੀ, ਫਿਰ ਕਾਂਗਰਸ ਪਾਰਟੀ ਵੱਲੋਂ ਉਹਨੂੰ ਚੋਣ ਮੈਦਾਨ ਵਿੱਚ ਉਤਾਰਿਆ ਜਾਂਦਾ ਹੈ। ਮੈਂ ਕਿਹਾ ਸਾਰੇ ਹਲਕਿਆਂ ਦੇ ਵਿੱਚੋਂ ਲਗਭਗ ਸੱਤਰ ਕੁ ਹਜ਼ਾਰ ਵੋਟ ਗੋਲਡੀ ਨੂੰ ਪੈਂਦੀ ਹੈ, ਸਿਮਰਨਜੀਤ ਸਿੰਘ ਮਾਨ ਚੋਣ ਜਿੱਤ ਜਾਂਦੇ ਨੇ। ਹੁਣ ਸੁਖਪਾਲ ਸਿੰਘ ਖਹਿਰਾ ਨੂੰ ਕਾਂਗਰਸ ਪਾਰਟੀ ਨੇ ਚੋਣ ਮੈਦਾਨ ਦੇ ਵਿੱਚ ਸੰਗਰੂਰ ਵਿੱਚ ਉਤਾਰਿਆ। ਦਲਵੀਰ ਗੋਲਡੀ ਉਹਦਾ ਧੁਰਾ ਬਣ ਕੇ ਚੱਲ ਰਿਹਾ ਹੈ। ਸਾਰੀਆਂ ਸਿਆਸੀ ਪਾਰਟੀਆਂ ਦੀ ਨਜ਼ਰ ਹੈ ਜਿਹੜੀ ਉਹ ਸੰਗਰੂਰ ਤੇ ਲੱਗੀ ਹੋਈ ਹੈ। ਦਲਵੀਰ ਗੋਲਡੀ ਦੇ ਘਰ ਇਕੱਠ ਹੁੰਦਾ ਹੈ, ਪੰਜਾਬ ਕਾਂਗਰਸ ਦੇ ਸਾਰੇ ਸੀਨੀਅਰ ਲੀਡਰ ਹਾਜ਼ਰ ਹੁੰਦੇ ਨੇ। ਦਲਵੀਰ ਗੋਲਡੀ ਸੁਖਪਾਲ ਖਹਿਰਾ ਦੀ ਸਪੋਰਟ ਦਾ ਐਲਾਨ ਕਰਦਾ ਤੇ ਸੁਖਪਾਲ ਖਹਿਰਾ ਇੱਕ ਮਜ਼ਬੂਤ ਕੈਂਡੀਡੇਟ ਵਜੋਂ ਸਾਹਮਣੇ ਆਉਂਦਾ ਹੈ। ਹੁਣ ਦਲਵੀਰ ਗੋਲਡੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੁੰਦਾ ਹੈ। ਦਲਵੀਰ ਗੋਲਡੀ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੁੰਦਾ ਤੇ ਇੱਕਦਮ ਸੰਗਰੂਰ ਦੇ ਜਿਹੜੇ ਸਮੀਕਰਨ ਨੇ ਉਹ ਬਦਲ ਜਾਂਦੇ ਨੇ। ਤੁਸੀਂ ਮੇਰੇ ਨਾਲ ਭਮੱਦੀ ਸਾਹਿਬ ਮੈਂ ਜ਼ਿਕਰ ਕੀਤਾ ਹੈ, ਇਹਨਾਂ ਤੋਂ ਅੰਦਰੂਨੀ ਸਥਿਤੀ ਹੈ ਜਿਹੜੀ ਸੰਗਰੂਰ ਤੋਂ ਜਾਣਨ ਦਾ ਯਤਨ ਕਰੀਏ ਕਿ ਸੁਖਪਾਲ ਸਿੰਘ ਖਹਿਰਾ ਇਸ ਵੇਲੇ ਕਿੱਥੇ ਕੁ ਖੜਦੇ ਨੇ। ਇੱਕ ਬੇਬਾਕੀ ਨਾਲ ਗੱਲ ਕਹਿਣ ਵਾਲੇ ਆਗੂ ਨੇ, ਆਖਿਆ ਜਾਂਦਾ ਕਿ ਸੀਐਮ ਦੇ ਹਲਕੇ ਵਿੱਚ ਉਹਨਾਂ ਨੂੰ ਇੱਕ ਚੁਣੌਤੀ ਵਜੋਂ ਭੇਜਿਆ ਗਿਆ ਸੀ, ਤੇ ਹੁਣ ਤੁਸੀਂ ਸੁਖਪਾਲ ਸਿੰਘ ਖਹਿਰਾ ਤੇ ਸੰਗਰੂਰ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ?
Awaaz E Khalak ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਤਰਲੋਚਨ ਸਿੰਘ ਭੁੰਮਦੀ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਜੇ ਹਰ ਚੋਣ ਹਲਕੇ ਦਾ ਆਪਣਾ ਇੱਕ ਮਹੱਤਵ ਹੁੰਦਾ ਤੇ ਹਰ ਚੋਣ ਹਲਕੇ ਦੀਆਂ ਆਪਣੀਆਂ ਪਰਿਸਥਿਤੀਆਂ ਹੁੰਦੀਆਂ, ਪਰ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਦਾ ਜ਼ਿਲ੍ਹਾ ਹੈ ਸੰਗਰੂਰ, ਇਸ ਕਰਕੇ ਸਾਰਿਆਂ ਦੀਆਂ ਨਿਗਾਹਾਂ ਨੇ ਜਿਹੜੀਆਂ ਉਹ ਸੰਗਰੂਰ ਤੇ ਟਿਕੀਆਂ ਹੋਈਆਂ ਨੇ। ਸੰਗਰੂਰ ਨੂੰ ਜਿਹੜੇ ਰਾਜਨੀਤੀ ਨੂੰ ਸਮਝਣ ਵਾਲੇ ਨੇ ਜਾਂ ਇਹਦਾ ਵਿਸ਼ਲੇਸ਼ਣ ਕਰਨ ਵਾਲੇ ਨੇ, ਉਹ ਬਹੁਤ ਧਿਆਨ ਨਾਲ ਵੇਖ ਰਹੇ ਨੇ ਵੀ ਆਏ ਦਿਨ ਕਿਹੜੀਆਂ ਪਰਿਸਥਿਤੀਆਂ ਬਣ ਰਹੀਆਂ ਨੇ, ਆਏ ਦਿਨ ਕਿਹੜੇ ਹਾਲਾਤ ਬਣ ਰਹੇ ਨੇ ਤੇ ਕਿਸੇ ਵੀ ਸਰਗਰਮੀ ਦਾ ਇਸ ਚੋਣ ਉੱਤੇ ਕੀ ਅਸਰ ਪੈਣ ਵਾਲਾ। ਤੇ ਜਿੱਥੋਂ ਤੱਕ ਤੁਹਾਡਾ ਸਵਾਲ ਹੈ, ਉਹ ਇਸ ਗੱਲ ਤੇ ਕੇਂਦਰਿਤ ਆ ਵੀ ਸਰਦਾਰ ਸੁਖਪਾਲ ਸਿੰਘ ਖਹਿਰਾ ਹੁਣ ਕਿਸ ਪੋਜੀਸ਼ਨ ਵਿੱਚ ਨੇ। ਤੇ ਮੈਂ ਇਸ ਗੱਲ ਬਾਰੇ ਇਹ ਗੱਲ ਆਪ ਜੀ ਨਾਲ ਸਾਂਝੀ ਕਰਾਂਗਾ ਕਿ ਸੁਖਪਾਲ ਸਿੰਘ ਖਹਿਰਾ ਇੱਕ ਦਿਆਨਤਦਾਰ ਸਿਆਸੀ ਆਗੂ ਆ ਤੇ ਉਹਦੇ ਹੱਕ ਵਿੱਚ ਇਹ ਵੀ ਗੱਲ ਜਾਂਦੀ ਆ ਵੀ ਉਹ ਮੁੱਦਿਆਂ ਤੇ ਬੋਲਦਾ। ਬਹੁਤੀ ਵਾਰੀ ਜਦੋਂ ਤੁਸੀਂ ਇਲੈਕਸ਼ਨਾਂ ਦੇ ਵਿੱਚ ਜਿਹੜੇ ਚੋਣ ਲੜ ਰਹੇ ਨੇ ਉਹਨਾਂ ਉਮੀਦਵਾਰਾਂ ਵੱਲ ਵੇਖਦੇ ਹੋ ਨਾ, ਉਹ ਜਾਤੀ ਹਮਲੇ ਬਹੁਤ ਕਰਦੇ ਨੇ। ਜਾਤੀ ਅਟੈਕ ਜਾਂ ਨਿੱਜੀ ਲੜਾਈ ਬਣਾ ਕੇ ਲੜਨ ਦੀਆਂ ਗੱਲਾਂ ਤੁਹਾਨੂੰ ਅਕਸਰ ਸੁਣਨ ਨੂੰ ਮਿਲ ਜਾਂਦੀਆਂ ਨੇ। ਪਰ ਜਦੋਂ ਤੁਸੀਂ ਸਰਦਾਰ ਸੁਖਪਾਲ ਸਿੰਘ ਖਹਿਰੇ ਦੇ ਰਾਜਨੀਤਿਕ ਜੀਵਨ ਤੇ ਝਾਤ ਮਾਰਦੇ ਹੋ ਤੇ ਉਹ ਪੰਜਾਬ ਦੇ ਮੁੱਦਿਆਂ ਬਾਰੇ ਬੜਾ ਡਟ ਕੇ ਬੋਲਦਾ। ਤੇ ਹੁਣ ਇਹਨਾਂ ਤੇ ਆਪਣੇ ਕੋਲ ਵਕਤ ਨਹੀਂ ਵੀ ਉਹ ਕਿਹੜੇ ਕਿਹੜੇ ਮੁੱਦਿਆਂ ਤੇ ਬੋਲਿਆ, ਪੰਜਾਬ ਦੇ ਪਾਣੀਆਂ ਦੀ ਕਹਾਣੀ ਆ ਜਿਹੜੀ, ਜਾਂ ਪੰਜਾਬ ਨਾਲ ਜਿਹੜੇ ਵਾਅਦੇ ਕੀਤੇ ਗਏ ਕਿਉਂ ਨਹੀਂ ਪੂਰੇ ਕੀਤੇ ਗਏ। ਦਲਵੀਰ ਸਿੰਘ ਗੋਲਡੀ ਦੇ ਆਮ ਆਦਮੀ ਪਾਰਟੀ ਵਿੱਚ ਜਾਣ ਦੇ ਨਾਲ ਅਸਰ ਤਾਂ ਪਊਗਾ, ਇਹ ਨਹੀਂ ਵੀ ਕਾਂਗਰਸ ਦੀਆਂ ਵੋਟਾਂ ਉੱਤੇ ਅਸਰ ਨਹੀਂ ਪਊਗਾ, ਬਿਲਕੁਲ ਅਸਰ ਪਊਗਾ। ਲੇਕਿਨ ਇਹਦੇ ਨਾਲ ਹੀ ਜਿਹੜੀ ਅਗਲੀ ਘਟਨਾ ਜਿਹੜੀ ਇਹਦੇ ਨਾਲ ਜੋੜ ਕੇ ਆਪਾਂ ਨੂੰ ਵੇਖਣੀ ਚਾਹੀਦੀ ਹੈ, ਉਹ ਹੈ ਖਡੂਰ ਸਾਹਿਬ ਦੀ ਪਾਵਨ ਧਰਤੀ ਤੋਂ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਚੋਣ ਮੈਦਾਨ ਵਿੱਚ ਆਉਣਾ। ਉਹਦੇ ਚੋਣ ਮੈਦਾਨ ਵਿੱਚ ਆਉਣ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਕਿਉਂਕਿ ਉਹਦੀ ਮਦਦ ਦਾ ਐਲਾਨ ਕਰਦੇ ਨੇ, ਆਪਣੇ ਉਮੀਦਵਾਰ ਨੂੰ ਵਾਪਸ ਲੈ ਲੈਂਦੇ ਨੇ। ਤੇ ਹੁਣ ਜਿਹੜੀ ਨੌਜਵਾਨ ਇੱਥੇ ਵੋਟ ਆ ਸੰਗਰੂਰ ਹਲਕੇ ਵਿੱਚ, ਉਸ ਵੋਟ ਨੇ ਵੀ ਇਹ ਜਿਹੜੀ ਵੋਟ ਪ੍ਰਤੀਸ਼ਤਤਾ ਹੈ ਜਿਹੜੀ ਇਹਦਾ ਇਸ ਨੂੰ ਨਾ ਇਹਦਾ ਸਮਤੋਲ ਹੈ ਜਿਹੜਾ ਉਹ ਵਿਗਾੜ ਦੇਣਾ। ਜਿਹੜੇ ਅਨੁਮਾਨ ਪਹਿਲਾਂ ਲਾਏ ਜਾ ਰਹੇ ਸੀ ਤੇ ਉਹ ਅਨੁਮਾਨ ਹੁਣ ਬਿਲਕੁਲ ਬਦਲ ਜਾਣਗੇ। ਸਰਦਾਰ ਸੁਖਪਾਲ ਸਿੰਘ ਖਹਿਰੇ ਨੇ ਜਿਹੜੀ ਇਹਦੀ ਕਾਂਗਰਸ ਦੀ ਪੱਕੀ ਵੋਟ ਆ ਉਹ ਤੇ ਪੈਣੀ ਪੈਣੀ ਆ। ਇਹ ਵੀ ਕਲੀਅਰ ਹੁੰਦੀ ਆ ਗੱਲ ਵੀ ਕਿਸੇ ਬੰਦੇ ਦੇ ਪਾਰਟੀ ਛੱਡ ਜਾਣ ਤੋਂ ਬਾਅਦ ਪਾਰਟੀ ਦੀਆਂ ਪੱਕੀਆਂ ਵੋਟਾਂ ਨੇ ਜਿਹੜੀਆਂ ਉਹ ਜਲਦੀ ਕੀਤੀਆਂ ਟੁੱਟਦੀਆਂ ਨਹੀਂ ਹੁੰਦੀਆਂ, ਕਿਉਂਕਿ ਹਰ ਪਿੰਡ ਦੇ ਵਿੱਚ ਦੋ ਦੋ ਧੜੇ ਰਾਜਨੀਤਿਕ ਪਾਰਟੀਆਂ ਦੇ ਹੁੰਦੇ ਨੇ। ਭਾਵੇਂ ਕਾਂਗਰਸ ਦੇ ਪਿੰਡ ਦੇ ਵਿੱਚ ਦੋ ਧੜੇ ਹੁੰਦੇ ਨੇ, ਅਕਾਲੀਆਂ ਦੇ ਵੀ ਦੋ ਧੜੇ ਹੁੰਦੇ ਨੇ, ਹਰ ਪਾਰਟੀ ਦੇ ਦੋ ਧੜੇ ਹੁੰਦੇ ਨੇ। ਜੇ ਇੱਕ ਧੜਾ ਗੋਲਡੀ ਨਾਲ ਜਾਂਦਾ ਤੇ ਦੂਜਾ ਧੜਾ ਡਟ ਕੇ ਫਿਰ ਕਾਂਗਰਸ ਦੇ ਹੱਕ ਵਿੱਚ, ਕਿਉਂਕਿ ਉਹਨੂੰ ਮੌਕਾ ਮਿਲ ਜਾਂਦਾ ਹੁਣ ਮੈਂ ਉਹ ਆਪਣੇ ਲੀਡਰ ਦੇ ਬਹੁਤ ਜ਼ਿਆਦਾ ਨੇੜੇ ਹੋ ਜਾਵਾਂ। ਤੇ ਇਸ ਕਰਕੇ ਮੇਰੀ ਰਾਜਨੀਤਿਕ ਸਮਝ ਮੁਤਾਬਕ ਸੁਖਪਾਲ ਸਿੰਘ ਖਹਿਰਾ ਨੂੰ ਜਿਹੜੀਆਂ ਕਾਂਗਰਸ ਦੀਆਂ ਵੋਟਾਂ ਨੇ ਉਹ ਤੇ ਪੋਲ ਹੋਣੀਆਂ ਹੋਣੀਆਂ ਨੇ। ਲੇਕਿਨ ਅਸਲੀ ਜਿਹੜੀ ਸਿਚੁਏਸ਼ਨ ਕਹਿ ਦਈਏ ਆਪਾਂ, ਅਸਲੀ ਜਿਹੜਾ ਦ੍ਰਿਸ਼ ਆ ਉਹ ਆਪਾਂ ਨੂੰ ਉਦੋਂ ਸਮਝ ਵਿੱਚ ਆਉਣਾ ਜਦੋਂ ਭਾਰਤੀ ਜਨਤਾ ਪਾਰਟੀ ਨੇ ਆਪਣਾ ਉਮੀਦਵਾਰ ਉੱਥੇ ਐਲਾਨਣਾ, ਉਹਨਾਂ ਨੇ ਹਾਲੇ ਐਲਾਨ ਨਹੀਂ ਕੀਤਾ। ਤੇ ਦੂਜੀ ਗੱਲ ਇਹ ਵੀ ਵੇਖੀ ਜਾਊਗੀ, ਇਹਦੇ ਉੱਤੇ ਧਿਆਨ ਕੇਂਦਰਿਤ ਕਰਨਾ ਪਊ ਵੀ ਹਾਲੇ ਸਰਦਾਰ ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ, ਉਹ ਵੀ ਖੁੱਲ੍ਹ ਕੇ ਨਹੀਂ ਦੱਸ ਰਹੇ ਵੀ ਉਹ ਕੀ ਕਰਨ ਜਾ ਰਹੇ। ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਜਿਹੜੇ ਸਰਦਾਰ ਇਕਬਾਲ ਸਿੰਘ ਝੂੰਦਾਂ, ਤੇ ਉਹਨਾਂ ਦੀ ਸ਼੍ਰੋਮਣੀ ਅਕਾਲੀ ਦਲ ਦੀ ਪੱਕੀ ਵੋਟ ਤਾਂ ਹੈ ਹੀ। ਹੁਣ ਸਰਦਾਰ ਸੁਖਦੇਵ ਸਿੰਘ ਢੀਂਡਸਾ, ਕਿਉਂਕਿ ਉਹਨਾਂ ਦਾ ਇੱਕ ਜਨਤਕ ਆਧਾਰ ਆ ਆਪਣੀ ਤਰ੍ਹਾਂ ਦਾ, ਤੇ ਉਹ ਉਹ ਕਿਸ ਪਾਸੇ ਨੂੰ ਜਾਣਗੇ? ਸ਼ਾਇਦ ਭਾਜਪਾ ਜਿਹੜੀ ਇਹ ਮਿਲ ਕੇ ਕੋਈ ਨੀਤੀ ਅਪਣਾਉਣਗੇ, ਕਿਉਂਕਿ ਅੰਦਰੂਨੀ ਉਹਨਾਂ ਦੀਆਂ ਬਿੱਥਾਂ ਦਾ ਜਿਹੜਾ ਉਹ ਉਹ ਤਾਂ ਸਭ ਲੋਕਾਂ ਨੂੰ ਉਹ ਜੱਗ ਜ਼ਾਹਰ ਨੇ ਬਈ ਢੀਂਡਸਾ ਪਰਿਵਾਰ ਅਤੇ ਜੋ ਝੂੰਦਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਸ਼੍ਰੋਮਣੀ ਅਕਾਲੀ ਦਲ ਦੀਆਂ ਜਿਹੜੀਆਂ ਪਾਲਿਸੀਆਂ ਨੇ, ਨੀਤੀਆਂ ਨੇ, ਉਹਦੇ ਵਿੱਚ ਤਰੇੜ ਤਾਂ ਆਈ ਹੋਈ ਆ, ਇਹਦੇ ਵਿੱਚ ਤਾਂ ਕੋਈ ਦੋ ਰਾਵਾਂ ਨਹੀਂ। ਹੁਣ ਉਹ ਕਿਹੜੀ ਗੱਲ ਨੂੰ ਕਿਸ ਪਾਸੇ ਨੂੰ ਤੁਰਨਗੇ, ਉਹ ਕਿਹੜੀ ਨੀਤੀ ਅਪਣਾਉਣਗੇ, ਇਸ ਗੱਲ ਦਾ ਅਸਰ ਵੀ ਵੋਟਾਂ ਉੱਤੇ ਜ਼ਰੂਰ ਪਊਗਾ। ਤੇ ਉਹ ਵੋਟਾਂ ਨੇ ਜਿਹੜੀਆਂ ਸੁਖਪਾਲ ਸਿੰਘ ਖਹਿਰਾ ਉਹਨਾਂ ਵੋਟਾਂ ਵਿੱਚੋਂ ਕਿੰਨੀਆਂ ਕੁ ਵੋਟਾਂ ਨੂੰ ਆਪਣੇ ਨਾਲ ਜੋੜ ਸਕਦੇ ਨੇ, ਜਾਂ ਜਿਹੜਾ ਭਾਜਪਾ ਦਾ ਉਮੀਦਵਾਰ ਆ ਉਹ ਜਦੋਂ ਮੈਦਾਨ ਵਿੱਚ ਆਊਗਾ ਉਹ ਕੌਣ ਬੰਦਾ ਹੋਊਗਾ, ਢੀਂਡਸਿਆਂ ਦਾ ਉਹਦੇ ਨਾਲ ਕੀ ਸੰਬੰਧ ਹੋਊਗਾ, ਤੇ ਇਹ ਗੱਲਾਂ ਸਾਰੀਆਂ ਰਲ ਮਿਲ ਕੇ ਸਾਨੂੰ ਉਦੋਂ ਹੀ ਪਤਾ ਲੱਗੂਗਾ ਜਦੋਂ ਇਹ ਸਾਰੀ ਸਥਿਤੀ ਆ ਜਿਹੜੀ ਉਹ ਸਪਸ਼ਟ ਹੋ ਜਾਊਗੀ। ਫਿਰ ਅਸੀਂ ਦਾਅਵੇ ਨਾਲ ਵੀ ਕਰ ਸਕਾਂਗੇ ਜਾਂ ਜਿਹੜਾ ਸਾਡਾ ਅਨੁਮਾਨ ਆ ਉਹ ਸੱਚਾਈ ਦੇ ਬਹੁਤ ਨੇੜੇ ਚਲਾ ਜਾਊਗਾ। ਉਂਝ ਇਹ ਹਕੀਕਤ ਆ ਵੀ ਇਮਾਨਦਾਰ ਆਗੂ ਹੈ ਸਰਦਾਰ ਸੁਖਪਾਲ ਸਿੰਘ ਖਹਿਰਾ, ਉਹਨੂੰ ਗੱਲ ਕਹਿਣ ਦਾ ਵੱਲ ਵੀ ਆ ਤੇ ਉਹ ਜੁਰਤ ਨਾਲ ਗੱਲ ਵੀ ਕਰਦਾ ਤੇ ਉਹਦੀ ਗੱਲ ਵਿੱਚ ਵੀ ਗੱਲ ਹੁੰਦੀ ਆ। ਇੱਕ ਹੁੰਦੀ ਆ ਗੱਲਾਂ ਕਰੀ ਜਾਣੀਆਂ, ਇੱਕ ਹੁੰਦੀ ਆ ਗੱਲ ਵਿੱਚ ਗੱਲ। ਜਿਹੜੀ ਗੱਲ ਆਪਾਂ ਆਰੰਭ ਵਿੱਚ ਆਖੀ ਸੀ, ਮੁੱਦਿਆਂ ਤੇ ਉਹ ਜ਼ਰੂਰ ਬੋਲਦਾ। ਪੰਜਾਬ ਨੂੰ ਬਚਾਉਣ ਲਈ ਉਹਦੇ ਦਿਲ ਵਿੱਚ ਜਿਹੜੀ ਸੋਚ ਆ, ਦਰਦ ਆ, ਉਹਨੇ ਆਪਣਾ ਕੰਮ ਕਰਨਾ ਹੀ ਕਰਨਾ। ਲੋਕਾਂ ਦਾ ਧਿਆਨ ਉਹਦੇ ਵੱਲ ਹੈਗਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ।
ਰਾਜਨੀਤੀ ਕੁਝ ਹੋਰ ਹੋਰ ਪਾਸੇ ਤੁਰਦੀ ਹੈ। ਜਦੋਂ ਅਸੀਂ ਪੁਰਾਣੇ ਆਗੂਆਂ ਨੂੰ ਵੇਖਦੇ ਹਾਂ, ਸਰਦਾਰ ਬੇਅੰਤ ਸਿੰਘ, ਜਥੇਦਾਰ ਗੁਰਚਰਨ ਸਿੰਘ ਟੌਹੜਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿੰਨੇ ਪੁਰਾਣੇ ਧੁਰੰਧਰ ਆਗੂ ਹੋਏ ਨੇ, ਉਹ ਇੱਕ ਇੱਕ ਪਿੰਡ ਦੇ ਵਿੱਚ ਦੋ ਦੋ ਧੜੇ ਪੈਦਾ ਕਰ ਕੇ ਰੱਖਦੇ ਸੀ। ਪਰੰਤੂ ਹੁਣ ਰਾਜਨੀਤੀ ਤਬਦੀਲ ਹੋਈ ਸੀ ਥੋੜ੍ਹੇ ਸਮੇਂ ਤੋਂ। ਹਰ ਹਲਕੇ ਦਾ ਇੰਚਾਰਜ ਤੇ ਐਮ ਐਲ ਏ ਚਾਹੁੰਦਾ ਸੀ ਕਿ ਉਹਦੇ ਇਲਾਕੇ ਵਿੱਚ ਕੋਈ ਹੋਰ ਦੂਜਾ ਆਗੂ ਦਖਲਅੰਦਾਜ਼ੀ ਨਾ ਕਰੇ, ਇੱਕ ਪਿੰਡ ਦੇ ਵਿੱਚ ਵੀ ਇੱਕ ਦੂਜੇ ਪ੍ਰਤੀ ਵੀ ਦੂਜਾ ਦਖਲਅੰਦਾਜ਼ੀ ਨਾ ਕਰੇ, ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਂਦਾ ਸੀ। ਕਾਫੀ ਹੱਦ ਤੱਕ ਇਹ ਗੱਲ ਘਟਾਈ ਜਾਂਦੀ ਸੀ। ਹੁਣ ਜਦੋਂ ਦਲਵੀਰ ਗੋਲਡੀ ਵਰਗੇ ਵੱਡੇ ਆਗੂ ਇੱਕ ਹਲਕੇ ਦੇ ਇੰਚਾਰਜ ਨੇ ਧੂਰੀ ਦੇ, ਸਾਰਾ ਕੁਝ ਉਹਨਾਂ ਤੇ ਨਿਰਭਰ ਆ, ਸਾਰੇ ਆਗੂ ਉਹਦੇ ਨਾਲ ਜੁੜੇ ਹੋਏ ਨੇ। ਹੁਣ ਪੁਰਾਣੇ ਆਗੂਆਂ ਦੀ ਤੇ ਹੁਣ ਦੀ ਸਮਝ ਕੁਛ ਸੰਗਰੂਰ ਦੇ ਵਿੱਚੋਂ ਆਉਂਦੀ ਹੈ ਕਿ ਐਸਾ ਜੇ ਪੁਰਾਣੇ ਆਗੂ ਧੜੇ ਬਣਾ ਕੇ ਰੱਖਦੇ ਸੀ, ਲੋਕਾਂ ਨੂੰ ਧੜਿਆਂ ਵਿੱਚ ਵੰਡ ਕੇ ਰੱਖਦੇ ਸੀ, ਤਾਂ ਇੱਕ ਮਨੁੱਖ ਰੁੱਸ ਜਾਂਦਾ ਸੀ, ਇੱਕ ਆਗੂ ਰੁੱਸ ਜਾਂਦਾ ਸੀ ਤੇ ਦੂਜੇ ਤੋਂ ਉਹ ਕੰਮ ਲੈ ਲੈਂਦੇ ਸੀ। ਇਹ ਨੌਜਵਾਨ ਪੀੜ੍ਹੀ ਕਿਉਂਕਿ ਅੱਗੇ ਆ ਗਈ ਹੈ ਹੁਣ ਦੀ ਰਾਜਨੀਤੀ। ਹੁਣ ਤੁਸੀਂ ਕਿਉਂਕਿ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਐਡੀ ਵੱਡੀ ਲੀਡ ਲੈ ਜੂਗੀ। ਕੋਈ ਧੜਾ ਨਹੀਂ, ਕੋਈ ਗਰੁੱਪ ਨਹੀਂ, ਕੁਛ ਹੋਰ ਨਹੀਂ, ਕੋਈ ਪੈਸਾ ਨਹੀਂ ਖਰਚਿਆ, ਕੋਈ ਨਸ਼ਾ ਨਹੀਂ ਵੰਡਿਆ, ਕੁਛ ਵੀ।
ਤੇ ਆਉਣ ਵਾਲੇ ਸਮੇਂ ਵਿੱਚ ਇਲੈਕਸ਼ਨ ਦਾ ਜਿਹੜਾ, ਕਿਉਂਕਿ ਪਿੱਛੇ ਤਾਂ ਧੜੇਬੰਦੀਆਂ 'ਚ ਇਲੈਕਸ਼ਨ ਹੁੰਦੀ ਸੀ, ਉਸ ਤੋਂ ਬਾਅਦ ਧੜੇ ਖਤਮ ਹੋ ਗਏ, ਸੌਫਟ ਇਲੈਕਸ਼ਨ ਹੋ ਗਈ ਤੇ ਆਮ ਆਦਮੀ ਪਾਰਟੀ ਦੀ ਪਿਛਲੀ ਇਲੈਕਸ਼ਨ ਨੇ ਕੁਝ ਹੋਰ ਹੀ ਰੂਪ ਦਿੱਤਾ, ਤੇ ਇਸ ਵੇਲੇ ਤੁਹਾਨੂੰ ਕੀ ਲੱਗਦਾ ਕਿੱਧਰ ਕਿਸ ਪਾਸੇ ਰਾਜਨੀਤੀ ਗਰਾਊਂਡ ਲੈਵਲ ਤੇ ਸੋਸ਼ਲੀ ਜੇ ਆਪਾਂ ਦੇਖੀਏ ਤੇ ਕਿਸ ਪਾਸੇ ਨੂੰ ਤੁਰਦੀ ਨਜ਼ਰ ਆਉਂਦੀ?
ਸਰਦਾਰ ਕੁਲਦੀਪ ਸਿੰਘ, ਰਾਜਨੀਤੀ ਆ ਜਿਹੜੀ ਨਾ, ਇਹ ਧੜੇਬੰਦੀ ਤੋਂ ਬਿਨਾਂ ਕਾਮਯਾਬੀ ਨਹੀਂ ਹੁੰਦੀ। ਉਹੀ ਲੀਡਰ ਕਾਮਯਾਬ ਆ, ਜਿੰਨੀ ਕੁ ਮੇਰੀ ਰਾਜਨੀਤਿਕ ਸਮਝ ਆ, ਜਿਹੜਾ ਦੋ ਧੜੇ ਪੈਰਲਲ ਬਣਾ ਕੇ ਚੱਲਦਾ। ਤੇ ਉਹਦਾ ਕਾਰਨ ਜੋ ਮੈਂ ਰਾਜਨੀਤੀ ਵਿੱਚ ਦੇਖਦਾ ਹਾਂ, ਜਿੱਥੋਂ ਤੱਕ ਆਮ ਆਦਮੀ ਪਾਰਟੀ ਦੇ ਚੋਣ ਜਿੱਤਣ ਦੀ ਗੱਲ ਆ, ਇੱਕ ਝੱਖੜ ਆ, ਬਹੁਤ ਤੇਜ਼ ਹਨੇਰੀ, ਜਿਹਦੇ ਮੂਹਰੇ ਜਿਵੇਂ ਆਪਾਂ ਕਹਿੰਦਾ ਵੀ ਵੱਡੇ ਵੱਡੇ ਦਰਖਤਾਂ ਨੂੰ ਪੱਟ ਕੇ ਲੈ ਜਾਂਦੀ ਆ, ਉਹਨੇ ਤਾਂ ਕੁਛ ਛੱਡੀ ਹੀ ਨਹੀਂ। ਜੇ ਤੁਸੀਂ ਕਹੋ ਵੀ ਆਮ ਆਦਮੀ ਪਾਰਟੀ ਕੋਈ ਨੀਤੀਆਂ ਕਰਕੇ ਜਿੱਤੀ ਆ, ਪਾਲਿਸੀਆਂ ਕਰਕੇ ਜਿੱਤੀ ਆ, ਨਹੀਂ, ਲੋਕਾਂ ਦੇ ਮਨ ਵਿੱਚ ਹੋ ਗਿਆ ਵੀ ਇੱਕ ਬਦਲਾਅ ਲਿਆਉਣਾ, ਬਿਲਕੁਲ ਇੱਕ ਬਦਲਾਅ ਲਿਆਉਣਾ। ਲੇਕਿਨ ਹੁਣ ਜਿਹੜੀ ਗੱਲ ਆ, ਆ ਦੋ ਸਵਾ ਦੋ ਸਾਲ ਦੇ ਜਿਹੜੇ ਉਹਦੇ ਕੰਮ ਕਰਨ ਦੇ ਢੰਗ ਤਰੀਕੇ ਨੇ, ਤੇ ਅੱਜ ਉਹਦੇ ਵਿੱਚੋਂ ਤੁਹਾਨੂੰ ਸਾਫ਼ ਲੋਕਾਂ ਦੀ ਗੱਲ ਆ ਜਿਹੜੀ, ਉਹਦੇ ਵਿੱਚੋਂ ਜੋ ਕੁਝ ਉਹਨਾਂ ਨੇ ਕੀਤਾ ਉਹਦੀਆਂ ਗੱਲਾਂ ਸਾਡੇ ਕੋਲ ਝਲਕ ਰੂਪ ਵਿੱਚ ਮਿਲ ਜਾਂਦੀਆਂ ਨੇ, ਸਪਸ਼ਟ ਰੂਪ ਵਿੱਚ ਮਿਲ ਜਾਂਦੀਆਂ ਨੇ। ਜਿੱਥੋਂ ਤੱਕ ਪਿੰਡਾਂ ਦੇ ਵਿੱਚ ਦੋ ਧੜੇ ਬਣਾਉਣ ਦੀ ਗੱਲ ਆ, ਸ਼ਹਿਰਾਂ ਦੇ ਵਿੱਚ, ਕਿਉਂਕਿ ਰਾਜਨੀਤਿਕ ਲੋਕਾਂ ਨੂੰ ਇਕੱਠ ਦੀ ਲੋੜ ਹੁੰਦੀ ਆ, ਜਦੋਂ ਵੀ ਉਹਨਾਂ ਨੇ ਕਿਤੇ ਇਕੱਠ ਕਰਨਾ, ਉਹਨਾਂ ਦੇ ਵੱਡੇ ਲੀਡਰ ਨੇ ਆਉਣਾ, ਤੇ ਉਹ ਇਹ ਮੇਰੇ ਦੇਖਣ ਦੀ ਗੱਲ ਆ, ਉਹ ਪਿੰਡ ਦੇ ਵਿੱਚ ਕਿਉਂਕਿ ਉਹਨਾਂ ਨੂੰ ਉਹ ਸਾਰੇ ਬੰਦੇ ਉਹਨਾਂ ਦੇ ਹੁੰਦੇ ਨੇ, ਜਿਹੜਾ ਬੰਦਾ ਜਿੱਤਿਆ ਹੁੰਦਾ ਸਾਰੇ ਬੰਦੇ ਉਹਦੇ ਹੁੰਦੇ ਨੇ, ਪੱਕੇ ਪਾਰਟੀ ਵਾਲੇ ਬੰਦੇ ਹੁੰਦੇ ਨੇ। ਪੱਕੇ ਪਾਰਟੀ ਵਾਲੇ ਬੰਦਿਆਂ ਵਿੱਚ ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਰਾਜਨੀਤੀ ਇਸ ਤਰ੍ਹਾਂ ਨਾਲ ਕੀਤੀ ਜਾਂਦੀ ਸੀ, ਅੱਜ ਵੀ ਕੀਤੀ ਜਾਂਦੀ ਆ, ਕਿਉਂਕਿ ਜੇ ਬੰਦੇ ਸੱਦਣੇ ਨੇ ਤੇ ਜੇ ਦੋ ਬੰਦੇ ਪਿੰਡ ਦੇ ਬਰਾਬਰ ਨੇ, ਉਹ ਕਹਿੰਦਾ ਮੈਂ ਬੰਦੇ ਵੱਧ ਲੈ ਕੇ ਜਾਵਾਂ, ਦੂਆ ਕਹਿੰਦਾ ਮੈਂ ਬੰਦੇ ਵੱਧ ਲੈ ਕੇ ਜਾਵਾਂ, ਮੇਰਾ ਪ੍ਰਭਾਵ ਐਮ ਐਲ ਏ ਤੇ ਜ਼ਿਆਦਾ ਪਵੇ, ਦੂਜਾ ਕਹਿੰਦਾ ਮੇਰਾ ਪ੍ਰਭਾਵ ਪਵੇ। ਭਾਵੇਂ ਉਹ ਇੱਕ ਪਿੰਡ ਵਿੱਚ ਰਹਿੰਦੇ ਨੇ, ਪਰ ਉਹਨਾਂ ਦੇ ਮਨਾਂ ਦੀ ਮਨਾਂ ਦੇ ਵਿੱਚ ਹੁੰਦਾ ਵੀ ਮੈਂ ਉੱਤੇ ਜਾਵਾਂ। ਇਹ ਕਿਹਦੇ ਮਨ ਵਿੱਚ ਨਹੀਂ ਵੀ ਮੈਂ ਉੱਤੇ ਜਾਵਾਂ? ਚਾਹੇ ਤੁਸੀਂ ਐਮ ਐਲ ਏ ਤੇ ਦੇਖ ਲਓ, ਚਾਹੇ ਤੁਸੀਂ ਹੋਰ ਕਿਸੇ ਪਾਸੇ ਦੇਖ ਲਓ, ਇੱਕ ਦੂਜੇ ਤੇ ਹਾਵੀ ਹੋਣ ਦਾ ਜ਼ਿਕਰ ਤਾਂ ਤੁਸੀਂ ਮਨੁੱਖੀ ਮਨ ਵਿੱਚੋਂ ਕਦੇ ਘਟਾ ਕੇ ਨਹੀਂ ਵੇਖ ਸਕਦੇ। ਮਨੁੱਖੀ ਮਨ ਦੇ ਵਿੱਚ ਸਮਾਈ ਹੋਈ ਗੱਲ ਆ ਵੀ ਮੈਂ ਸੁਪਰ ਹੋਵਾਂ, ਮੈਂ ਵੱਡਾ ਹੋਵਾਂ। ਇਸ ਕਰਕੇ ਵੀ ਇਹ ਗੱਲ ਨੇ ਤਾਂ ਕਦੇ ਮੁੱਕਣਾ ਨਹੀਂ। ਹਾਂ, ਜਿਹੜੀ ਗੱਲ ਆ ਅੱਜ ਦੇ ਢੰਗ ਤਰੀਕਿਆਂ ਦੀ, ਉਹ ਇਹ ਹੋ ਗਈ, ਆਉਣ ਵਾਲੇ ਸਮੇਂ 'ਚ ਵੀ ਸ਼ਾਇਦ ਇਸ ਗੱਲ ਨਾਲ ਦੇਖਿਆ ਜਾਊਗਾ, ਕਿਉਂਕਿ ਅੱਜ ਕੱਲ੍ਹ ਬਹੁਤ ਵੱਡਾ ਮੀਡੀਆ ਹੋ ਗਿਆ। ਜਿਵੇਂ ਅੱਗੇ ਵੱਡੀਆਂ ਕਾਨਫਰੰਸਾਂ ਕੀਤੀਆਂ ਜਾਂਦੀਆਂ ਸੀ, ਹੁਣ ਲੋਕਾਂ ਨੂੰ ਇਹ ਵਿਚਾਰਨਾ ਪਊ ਵੀ ਜਿਹੜੇ ਅਸੀਂ ਐਡੇ ਐਡੇ ਇਕੱਠ ਕਰਦੇ ਹਾਂ, ਇੰਨਾ ਖਰਚਾ ਕਰਦੇ ਹਾਂ, ਐਡੀ ਦੂਰੋਂ ਦੂਰੋਂ ਲੋਕ ਆਉਂਦੇ ਨੇ, ਇਹ ਖਰਚਾ ਕਿੱਥੋਂ ਆਉਂਦਾ? ਇਹ ਪੰਜਾਬ ਦੇ ਲੋਕਾਂ ਦੀ ਪੈ ਰਿਹਾ। ਹੁਣ ਅੱਜ ਕੱਲ੍ਹ ਤੇ ਗੱਲ ਤੁਸੀਂ ਸੋਸ਼ਲ ਮੀਡੀਆ ਰਾਹੀਂ ਘਰ ਘਰ ਪਹੁੰਚਾ ਸਕਦੇ ਹੋ, ਕਈ ਲੀਡਰ ਸਾਹਿਬਾਨ ਪਹੁੰਚਾ ਵੀ ਰਹੇ ਨੇ, ਉਹਨਾਂ ਦੇ ਮੈਸੇਜ ਆ ਰਹੇ ਨੇ, ਤੇ ਇਸ ਕਰਕੇ ਸਮੀਕਰਨ ਬਦਲਦੇ ਰਹਿਣੇ ਨੇ, ਹਾਲਾਤ ਬਦਲਦੇ ਰਹਿਣੇ ਨੇ। ਤੇ ਲੇਕਿਨ ਅਸਲ ਜਿੰਨਾ ਚਿਰ ਪੇਪਰ ਭਰ ਨਹੀਂ ਹੁੰਦੇ, ਸਾਰੇ ਉਮੀਦਵਾਰ ਆ ਨਹੀਂ ਜਾਂਦੇ ਚੋਣ ਮੈਦਾਨ ਵਿੱਚ, ਓਨਾ ਚਿਰ ਅਸੀਂ ਪੱਕੇ ਤੌਰ ਤੇ ਆਪਣਾ ਅਨੁਮਾਨ ਹੈ ਜਿਹੜਾ ਉਹ ਨਹੀਂ ਲਗਾ ਸਕਦੇ। ਲੇਕਿਨ ਹਾਂ, ਜਿਹੜੀਆਂ ਪਾਰਟੀ ਦੀਆਂ ਪੱਕੀਆਂ ਵੋਟਾਂ ਨੇ, ਉਹ ਉਹਨਾਂ ਦੇ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਪੈਣੀਆਂ ਪੈਣੀਆਂ ਨੇ। ਤੇ ਇਹੀ ਕੁਝ ਚੋਣ ਦ੍ਰਿਸ਼ ਦਾ ਅੱਜ ਦਾ ਜਿਹੜਾ ਸਾਨੂੰ ਦੇਖਣ ਨੂੰ ਮਿਲਦਾ, ਆਪਾਂ ਉਹਦੇ ਬਾਰੇ ਵਿਚਾਰ ਚਰਚਾ ਕੀਤੀ ਆ।
ਅੰਮ੍ਰਿਤਪਾਲ ਸਿੰਘ ਦੇ ਮੈਦਾਨ ਵਿੱਚ ਆਉਣ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਚੋਣ ਮੁਹਿੰਮ ਨੂੰ ਹੁਲਾਰਾ ਮਿਲਦਾ ਹੈ, ਥੋੜ੍ਹਾ ਜਿਹਾ ਮਜ਼ਬੂਤ ਹੁੰਦੇ ਨਜ਼ਰ ਆਉਂਦੇ ਨੇ।
ਦਲਬੀਰ ਗੋਲਡੀ ਦੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਨਾਲ ਮੀਤ ਹੇਅਰ ਦੀ ਚੋਣ ਮੁਹਿੰਮ ਨੂੰ ਹੁੰਗਾਰਾ ਮਿਲਦਾ ਹੈ ਤੇ ਲੱਗਦਾ ਕਿ ਸਿਆਸੀ ਤੌਰ ਤੇ ਅਨੁਮਾਨ ਹੈ ਕਿ ਮਜ਼ਬੂਤ ਹੁੰਦੇ ਨਜ਼ਰ ਆਉਂਦੇ ਨੇ। ਤੇ ਐਸੇ ਹਾਲਾਤਾਂ ਵਿੱਚ ਸੁਖਪਾਲ ਸਿੰਘ ਖਹਿਰਾ ਦਾ ਜ਼ਿਕਰ ਅਸੀਂ ਪਹਿਲਾਂ ਕਰ ਚੁੱਕੇ ਹਾਂ। ਇਨ ਫਿਊਚਰ ਤਿੰਨ ਧਿਰੀ ਲੜਾਈ ਤੁਹਾਨੂੰ ਸੰਗਰੂਰ ਦੇ ਵਿੱਚ, ਆਖਰੀ ਸਵਾਲ ਕਿ ਸੰਗਰੂਰ ਲੋਕ ਸਭਾ ਲੋਕ ਸਭਾ ਹਲਕੇ ਵਿੱਚ ਆਉਣ ਵਾਲੇ ਦਿਨਾਂ ਵਿੱਚ ਤਿੰਨ ਧਿਰੀ ਲੜਾਈ ਕੀ ਹੁੰਦੀ ਨਜ਼ਰ ਆਉਂਦੀ ਹੈ?
ਮੈਂ ਸਮਝਦਾ ਵੀ ਲੜਾਈ ਜਿਹੜੀ ਉਹ ਤਿੰਨ ਧਿਰੀ ਨਹੀਂ ਹੋਊ। ਜਿਵੇਂ ਤੁਸੀਂ ਕਿਹਾ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਤੁਸੀਂ ਘਟਾ ਕੇ ਨਹੀਂ ਵੇਖ ਸਕਦੇ, ਤੇ ਹੁਣ ਜਦੋਂ ਭਾਜਪਾ, ਭਾਰਤੀ ਜਨਤਾ ਪਾਰਟੀ ਆਪਣਾ ਉਮੀਦਵਾਰ ਖੜਾ ਕਰੂਗੀ, ਸੈਂਟਰ ਵਿੱਚ ਉਹਦੀ ਸਰਕਾਰ ਆ ਤੇ ਉਹਨੂੰ ਸੀਟਾਂ ਦੀ ਲੋੜ ਆ ਜੋ ਅਨੁਮਾਨ ਲੱਗਦੇ ਨੇ, ਤੇ ਉਹਨਾਂ ਦੇ ਮੈਦਾਨ ਵਿੱਚ ਆਉਣ ਨਾਲ ਇਹ ਲੜਾਈ ਮੈਨੂੰ ਲੱਗਦਾ ਵੀ ਤਿੰਨ ਧਿਰੀ ਨਹੀਂ ਰਹਿਣੀ, ਤਿੰਨ ਧਿਰਾਂ ਤੋਂ ਵੱਧ ਇਹ ਲੜਾਈ ਬਣ ਜਾਣੀ ਆ। ਹੁਣ ਜਿੰਨਾ ਚਿਰ ਉਮੀਦਵਾਰ ਨਹੀਂ ਮੈਦਾਨ ਵਿੱਚ ਆ ਜਾਂਦਾ ਤੇ ਓਨਾ ਚਿਰ ਅਸੀਂ ਇਸ ਲੜਾਈ ਨੂੰ ਪੱਕੇ ਤੌਰ ਤੇ ਨਹੀਂ ਕਹਿ ਸਕਦੇ ਵੀ ਇਹ ਕਿੰਨੇ ਧਿਰਾਂ ਦੀ ਲੜਾਈ ਹੋਊਗੀ।
ਤੁਸੀਂ ਵੇਖ ਰਹੇ ਸਾਡਾ ਚੈਨਲ Awaaz E Khalak. ਤੁਹਾਡਾ ਤੇ ਗਿਆਨੀ ਤਰਲੋਚਨ ਸਿੰਘ ਘੁੰਮਦੀ ਉਹਨਾਂ ਦਾ ਧੰਨਵਾਦ। ਇਸ ਐਪੀਸੋਡ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਜ਼ਰੂਰ ਕਰਨਾ ਜੀ। ਧੰਨਵਾਦ।